ਦੋਸਤੋ, ਪੇਸ਼ ਹੈ ਉੱਘੇ ਸ਼ਾਇਰ ਸੰਤ ਰਾਮ ਉਦਾਸੀ ਦੀ ਕਵਿਤਾ ਵਸੀਅਤ। ਇਹ ਨਜ਼ਮ ਉਹਨਾਂ ਨੇ ਜ਼ਿਲ੍ਹਾ ਜੇਲ੍ਹ ਸੰਗਰੂਰ ਵਿੱਚ ਬੈਠਿਆਂ 5 ਅਗਸਤ 1976 ਵਿੱਚ ਲਿਖੀ ਸੀ। ਪੇਸ਼ ਹੈ ਕਵਿਤਾ। ਮੈਂ ਕੋਈ ਵੱਡਾ ਆਦਮੀ ਨਹੀਂ ਜਿਸ ਦੀ ਵਸੀਅਤ ਪੁਗਾਉਣ ਲਈ ਕਰਨੇ ਪੈਣਗੇ ਤੁਹਾਨੂੰ ਅੰਤਰਰਾਸ਼ਟਰੀ ਅਡੰਬਰ। ਮੈਂ ਕੋਈ ਵੱਡਾ ਆਦਮੀ ਨਹੀਂ ਜਿਸ ਦੀ ਵਸੀਅਤ ਪੁਗਾਉਣ ਲਈ ਕਰਨੇ ਪੈਣਗੇ ਤੁਹਾਨੂੰ ਅੰਤਰਰਾਸ਼ਟਰੀ ਅਡੰਬਰ। ਮੇਰੀ ਤਾਂ ਰੀਝ ਹੈ ਕਿ ਮੇਰੀ ਕਵਿਤਾ ਬਣ ਜਾਏ ਸੂਹੀ ਸਵੇਰ ਦਾ ਇੱਕ ਭਾਗ, ਤੇ ਦਿਨ ਚੜ੍ਹਦੇ ਦੀ ਲਾਲੀ ਨੂੰ ਮੇਰੇ ਕਿਰਤੀ ਭਰਾ ਦੇਖਣ ਲਈ ਹੋ ਹੋ ਖਲੋਣ ਇੱਕ ਦੂਜੇ ਤੋਂ ਮੂਹਰੇ। ਮੈਂ ਹਰਗਿਜ਼ ਨਹੀਂ ਚਾਹਾਂਗਾ, ਮੈਂ ਹਰਗਿਜ਼ ਨਹੀਂ ਚਾਹਾਂਗਾ ਕਿ ਮੇਰੇ ਗੀਤ ਬਣਨ ਜਣੇ ਖਣੇ ਦੀ ਪ੍ਰਸ਼ੰਸਕ ਆਲੋਚਨਾ ਦਾ ਵਿਸ਼ਾ, ਕਿਉਂਕਿ ਮੇਰੇ ਦੁਸ਼ਮਣ ਬਹੁਤ ਕਾਹਲੇ ਹਨ ਮੇਰੀ ਪ੍ਰਸ਼ੰਸਾ ਕਰਕੇ ਮੇਰੇ ਮਿੱਤਰਾਂ ਵਿੱਚ ਘੁਸੜਨ ਲਈ। ਕਹਿੰਦਾ, ਮੈਂ ਹਰਗਿਜ਼ ਨਹੀਂ ਚਾਹਾਂਗਾ ਕਿ ਮੇਰੇ ਗੀਤ ਬਣਨ ਜਣੇ ਖਣੇ ਦੀ ਪ੍ਰਸ਼ੰਸਕ ਆਲੋਚਨਾ ਦਾ ਵਿਸ਼ਾ, ਕਿਉਂਕਿ ਮੇਰੇ ਦੁਸ਼ਮਣ ਬਹੁਤ ਕਾਹਲੇ ਹਨ ਮੇਰੀ ਪ੍ਰਸ਼ੰਸਾ ਕਰਕੇ ਮੇਰੇ ਮਿੱਤਰਾਂ ਵਿੱਚ ਘੁਸੜਨ ਲਈ। ਅੱਗੇ ਲਿਖਦਾ ਹੈ ਸੰਤ ਰਾਮ ਉਦਾਸੀ, ਮੇਰੀ ਲੋਥ ਤਾਂ ਸ਼ਾਇਦ ਤੁਹਾਨੂੰ ਨਹੀਂ ਲੱਭਣੀ ਤੇ ਨਾ ਹੀ ਪਤਾ ਲੱਗੇਗਾ ਮੇਰੇ ਮਰਨ ਦੀ ਤਾਰੀਖ ਤੇ ਵਕੂਏ ਦਾ। ਨਹੀਂ ਤਾਂ ਮੈਂ ਤੁਹਾਨੂੰ ਅੰਤਮ ਸੰਸਕਾਰ ਬਾਰੇ ਵੀ ਲਿਖਣਾ ਸੀ ਜ਼ਰੂਰ। ਮੈਨੂੰ ਤਾਂ ਬਸ ਇਹੀ ਝੋਰਾ ਹੈ ਕਿ ਮੇਰੀ ਲਾਸ਼ ਤੱਕਦੀ ਰਹੇਗੀ ਅਣਪਛਾਤੇ ਪੁਲ ਦੇ ਲਾਗਲੇ ਵੱਟਾਂ ਵਿਚਕਾਰ, ਜਿਸ ਦੀ ਬੋ ਸਦਕਾ ਨਹੀਂ ਆ ਸਕਣਗੀਆਂ ਇੱਧਰ ਬੱਲੀ ਵਰਗੇ ਪਾਲੀਆਂ ਦੀਆਂ ਚਰਨ ਲਈ ਗਾਈਆਂ। ਤੇ ਇੱਧਰ ਕੋਈ ਸਿਲੇਹਾਰ ਨਹੀਂ ਆਏਗੀ ਭਰੇ ਗੱਡਿਆਂ ਤੋਂ ਮਲ੍ਹਿਆਂ ਨਾਲ ਘਸੜ ਕੇ ਕਿਰੀਆਂ ਬੱਲੀਆਂ ਚੁਗਣ ਲਈ। ਹੋ ਸਕਦਾ ਏ ਕਿ ਮੈਨੂੰ ਅੱਜ ਟੁੱਕਿਆ ਜਾਏ, ਹੋ ਸਕਦਾ ਏ ਕਿ ਮੈਨੂੰ ਅੱਜ ਟੁੱਕਿਆ ਜਾਏ ਮੇਰੇ ਵਿਲਕਦੇ ਬੱਚਿਆਂ ਦੇ ਸਾਹਮਣੇ, ਜਾਂ ਮੈਂ ਖੁਦ ਵੀ ਕਿਸੇ ਸਾਥੀ ਦੀ ਮਾਂ ਨੂੰ ਘੜੀਸੀ ਜਾਂਦੇ ਕਪਤਾਨ ਵਿੱਚ ਟੱਕਰ ਮਾਰ ਕੇ ਮਰ ਸਕਦਾ ਹਾਂ। ਉਸ ਸਮੇਂ ਨਾ ਤਾਂ ਤੁਹਾਨੂੰ ਖੇਚਲ ਹੋਏਗੀ ਮੇਰੀ ਲੋਥ ਦੀ ਬੇਅਦਬੀ ਰੋਕਣ ਲਈ, ਕਿਉਂਕਿ ਉਦੋਂ ਤੁਸੀਂ ਵੀ ਘਿਰੇ ਹੋਏ ਹੋਵੋਗੇ ਖੂੰਖਾਰ ਗਿਰਝਾਂ ਤੇ ਕੁੱਤਿਆਂ ਵਿਚਕਾਰ। ਹੋ ਸਕੇ ਤਾਂ ਮੇਰਾ ਖੈਰ ਸੁੱਖ ਵਾਲਾ ਗੀਤ ਪਹੁੰਚਾ ਦੇਣਾ ਸ਼ਹੀਦ ਸਾਥੀਆਂ ਦੇ ਪਿੰਡਾਂ ਦੀਆਂ ਸੱਥਾਂ ਵਿਚਕਾਰ। ਉਹ ਲਿਖਦਾ ਏ, ਮੈਨੂੰ ਪਤਾ ਏ ਕਿ ਮੇਰੇ ਕਾਤਲਾਂ ਨੂੰ ਬਰੀ ਕਰਨ ਲਈ ਬਹੁਤ ਕਾਹਲੀਆਂ ਹੋਣਗੀਆਂ ਸਾਡੇ ਦੁਸ਼ਮਣਾਂ ਦੀਆਂ ਅਦਾਲਤਾਂ।
ਮੈਨੂੰ ਪਤਾ ਹੈ ਕਿ ਮੇਰੇ ਕਾਤਲਾਂ ਨੂੰ ਬਰੀ ਕਰਨ ਲਈ ਬਹੁਤ ਕਾਹਲੀਆਂ ਹੋਣਗੀਆਂ ਸਾਡੇ ਦੁਸ਼ਮਣਾਂ ਦੀਆਂ ਅਦਾਲਤਾਂ, ਪਰ ਤੁਸੀਂ ਇਸ ਦਾ ਕੋਈ ਗਮ ਨਾ ਕਰਨਾ। ਤੁਹਾਡੇ ਵੱਲੋਂ ਉਹਨਾਂ ਨੂੰ ਕੋਈ ਸਜ਼ਾ ਮਿਲਣ ਤੋਂ ਪਹਿਲਾਂ ਕਦੋਂ ਦੀ ਸਜ਼ਾ ਮਿਲ ਚੁੱਕੀ ਹੈ, ਜਦੋਂ ਕਿ ਮੈਂ ਕਿਰਤੀਆਂ ਦੇ ਗੀਤ ਦੀ ਲਿਖੀ ਸੀ ਪਹਿਲੀ ਸਤਰ, ਜਦੋਂ ਕਿ ਮੈਂ ਕਿਰਤੀਆਂ ਦੇ ਗੀਤ ਦੀ ਲਿਖੀ ਸੀ ਪਹਿਲੀ ਸਤਰ। ਤਾਂ ਇਸ ਦੇ ਵਿੱਚ ਇੱਕ ਸ਼ਬਦ ਆਇਆ ਹੈ ਵਕੂਆ। ਵਕੂਆ ਸ਼ਬਦ ਦਾ ਕੀ ਅਰਥ ਹੈ? ਵਕੂਆ ਦੋਸਤੋ ਉਹ ਸਥਾਨ ਹੈ ਕਿ ਪੁਲਿਸ ਦੀ ਜੂਰਿਸਡਿਕਸ਼ਨ, ਪੁਲਿਸ ਦਾ ਅਧਿਕਾਰ ਖੇਤਰ, ਕਿ ਇਹ ਸਥਾਨ ਕਿਹੜੇ ਪੁਲਿਸ ਥਾਣੇ ਦੇ ਅੰਦਰ ਪੈਂਦਾ ਹੈ, ਤਾਂ ਉਹ ਵਕੂਆ ਹੁੰਦਾ ਹੈ। ਹਰੇਕ ਥਾਣੇ ਦਾ ਆਪਦਾ ਵਕੂਆ ਹੁੰਦਾ ਹੈ, ਆਪਦਾ ਅਧਿਕਾਰ ਖੇਤਰ ਹੁੰਦਾ ਹੈ। ਤਾਂ ਇਸ ਤਰੀਕੇ ਦੇ ਨਾਲ ਇਹ ਇੱਥੇ ਲਿਖ ਰਿਹਾ ਹੈ ਕਿ ਕਿਹੜਾ ਵਕੂਆ, ਇਹ ਵੀ ਨਹੀਂ ਪਤਾ ਲੱਗਣਾ ਕਿ ਕਿਹੜੇ ਥਾਣੇ ਦੇ ਅਧਿਕਾਰ ਖੇਤਰ ਦੇ ਵਿੱਚ ਉਹ ਸਥਾਨ ਸੀ ਜਿੱਥੇ ਕਿ ਮੈਨੂੰ ਮਾਰਿਆ ਗਿਆ। ਦੋਸਤੋ, ਤੁਸੀਂ ਕਿਹੜੀ ਕਵਿਤਾ ਸੁਣਨਾ ਚਾਹੋਗੇ? ਕਮੈਂਟ ਸੈਕਸ਼ਨ ਵਿੱਚ ਲਿਖਣਾ, ਤੇ ਜੇ ਤੁਹਾਨੂੰ ਕਵਿਤਾ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਕਰਨਾ, ਆਪਣਾ ਕਮੈਂਟ ਦੇਣਾ, ਇਸ ਨੂੰ ਸ਼ੇਅਰ ਕਰਨਾ ਤੇ ਅਜਿਹੀਆਂ ਹੋਰ ਕਵਿਤਾਵਾਂ ਤੇ ਹੋਰ ਸਾਹਿਤ ਨਾਲ ਸੰਬੰਧਿਤ ਸਮੱਗਰੀ ਸੁਣਨ ਦੇ ਲਈ, ਵੇਖਣ ਦੇ ਲਈ, ਮਾਣਨ ਦੇ ਲਈ ਚੈਨਲ ਸਬਸਕ੍ਰਾਈਬ ਕਰਨਾ। ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਖਾਦਮ HS Dimple.